ਦੋਸਤੋ, ਇੱਕ ਬਹੁਤ ਵੱਡੀ ਜਿਹੜੀ ਖਬਰ ਸਾਹਮਣੇ ਆ ਰਹੀ ਆ ਕਿ Pakistan ਦੇ ਵਿੱਚ ਸਿੱਖ ਜੱਥੇ ਦੇ ਨਾਲ ਇੱਕ ਮਹਿਲਾ ਜਿਹੜੀ ਗਈ ਸੀਗੀ, ਉਸ ਤੋਂ ਬਾਅਦ ਉਸ ਦੀਆਂ ਜਿਹੜੀਆਂ ਖਬਰਾਂ ਆ ਰਹੀਆਂ ਸੀ ਕਿ ਉਹ ਜਿਹੜੀ ਉੱਥੋਂ ਗਾਇਬ ਹੋ ਗਈ ਆ, ਸੁਰਖੀਆਂ ਕਾਫੀ ਚੱਲ ਰਹੀਆਂ ਸੀ। ਹੁਣ ਜਿਹੜੀ ਖਬਰ ਵਿੱਚੋਂ ਨਿਕਲ ਕੇ ਆ ਰਹੀ ਆ, ਬਹੁਤ ਵੱਡੀ ਖਬਰ ਆ ਰਹੀ ਆ ਕਿ ਜਿਹੜੀ ਮਹਿਲਾ ਸੀ ਉਹ Kapurthala ਦੀ ਰਹਿਣ ਵਾਲੀ ਸੀ, sarbjit kaur ਉਸ ਦਾ ਨਾਮ ਸੀ। ਹੁਣ ਜਿਹੜੀ ਖਬਰ ਸਾਹਮਣੇ ਆ ਰਹੀ ਆ ਕਿ Pakistan ਦੇ ਵਿੱਚ ਗਾਇਬ ਹੋ ਗਈ ਸੀ ਤੇ ਹੁਣ ਜਿਹੜਾ ਉਹਨੇ ਆਪਣਾ ਨਾਮ ਬਦਲ ਕੇ ਉੱਥੇ ਜਿਹੜਾ ਨਿਕਾਹ ਕਰ ਲਿਆ ਵਾ। ਜਿਹੜਾ ਹੈਰਾਨ ਕਰਨ ਵਾਲਾ ਜਿਹੜਾ ਮਾਮਲਾ ਸਾਹਮਣੇ ਆ ਰਿਹਾ, ਕਿਸ ਤਰ੍ਹਾਂ ਉੱਥੇ Pakistan ਜੱਥੇ ਦੇ ਨਾਲ ਗਈ, ਉਸ ਤੋਂ ਬਾਅਦ ਉੱਥੇ ਗਾਇਬ ਹੋ ਗਈ ਤੇ ਉਸ ਤੋਂ ਬਾਅਦ ਉਸਨੇ ਜਿਹੜਾ ਆਪਣਾ ਧਰਮ ਚੇਂਜ ਕਰਕੇ ਹੁਣ ਜਿਹੜਾ ਉੱਥੇ ਉਸਨੇ ਨਿਕਾਹ ਜਿਹੜਾ ਕਰ ਲਿਆ ਵਾ ਉੱਥੇ। ਪੂਰੀ ਡਿਟੇਲ ਦੇ ਵਿੱਚ ਜਾਣਕਾਰੀ ਦਿੰਨੇ ਆ, ਸਾਰਾ ਹੈ ਕੀ ਮਾਮਲਾ। ਤੇ ਦੋਸਤੋ, ਉਹ ਜਿਹੜੀ ਮਹਿਲਾ ਗੁੰਮ ਨਹੀਂ ਹੋਈ ਸੀ, ਉਹ ਇੱਕ Pakistan ਦੇ ਵਿੱਚ ਜਿਹੜਾ ਆਪਣਾ ਨਾਮ ਬਦਲ ਕੇ ਨੂਰ ਹੁਸੈਨ ਦੇ ਨਾਮ ਨਾਲ ਨਿਕਾਹ ਕਰ ਚੁੱਕੀ ਹੈ। ਤੇ sarbjit kaur 1932 ਸਿੱਖ ਸੰਗਤ ਦੇ ਨਾਲ 4 ਨਵੰਬਰ ਨੂੰ ਅਟਾਰੀ ਬਾਰਡਰ ਤੋਂ Pakistan ਗਈ, ਪਰ ਵਾਪਸ ਦੇ ਜੱਥੇ ਵਿੱਚ ਸ਼ਾਮਿਲ ਨਹੀਂ ਹੋਈ। ਮਤਲਬ ਕਿ ਜੱਥਾ ਜਿਹੜਾ ਵਾਪਸ ਆ ਚੁੱਕਿਆ ਸੀ, ਉਹ ਵਾਪਸ ਉੱਥੇ ਵਾਪਸ ਨਹੀਂ ਗਈ। ਜਾਂਚ ਦੌਰਾਨ ਉਹਨਾਂ ਨੇ ਇਮੀਗ੍ਰੇਸ਼ਨ ਫਾਰਮ ਵਿੱਚ ਕੌਮਾਂਤਰੀ ਅਤੇ ਪਾਸਪੋਰਟ ਨੰਬਰ ਖਾਲੀ ਹੋਣ ਕਾਰਨ ਸ਼ੱਕ ਵੱਧ ਗਿਆ। ਇਸੇ ਆਧਾਰ ਤੇ ਭਾਰਤੀ ਏਜੰਸੀ ਨੇ Pakistan ਦੇ ਅਧਿਕਾਰੀਆਂ ਨਾਲ ਸੰਪਰਕ ਕੀਤਾ। ਹੁਣ ਸਾਹਮਣੇ ਜਿਹੜਾ ਆ ਰਿਹਾ ਵਾ ਕਿ ਜਾਣਕਾਰੀ ਮਿਲੀ ਆ ਕਿ ਸਰਬਜੀਤ ਨੇ Pakistan ਵਿੱਚ ਜਿਹੜਾ ਉਹ ਆਪਣਾ ਧਰਮ ਚੇਂਜ ਕਰਕੇ ਜਿਹੜਾ ਉਹ ਨਿਕਾਹ ਕਰ ਲਿਆ। ਮਹਿਲਾ ਦੀ ਜਿਹੜੀ ਪਛਾਣ ਆ ਉਹ sarbjit kaur ਵਜੋਂ ਹੋਈ ਆ, ਨਿਵਾਸੀ ਪਿੰਡ ਹਮੈਨੀਪੁਰ, ਡਾਕਘਰ ਟਿੱਬਾ, ਜ਼ਿਲ੍ਹਾ Kapurthala, ਪੰਜਾਬ ਦੀ ਜਿਹੜੀ ਰਹਿਣ ਵਾਲੀ ਸੀ। sarbjit kaur 4 ਨਵੰਬਰ ਨੂੰ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਮੌਕੇ 1932 ਸ਼ਰਧਾਲੂਆਂ ਦੇ ਜੱਥੇ ਨਾਲ ਅਟਾਰੀ ਬਾਰਡਰ ਰਾਹੀਂ Pakistan ਵਿੱਚ ਜਿਹੜੀ ਦਾਖਲ ਹੋਈ ਸੀ। ਉੱਥੇ ਜੱਥਾ 10 ਦਿਨਾਂ ਲਈ ਵੱਖ-ਵੱਖ ਗੁਰਧਾਮਾਂ ਦਰਸ਼ਨ ਕਰਨ ਤੋਂ ਬਾਅਦ ਵਾਪਸ ਆ ਗਿਆ, ਪਰ ਵਾਪਸੀ ਸਮੇਂ ਸਿਰਫ 1922 ਸ਼ਰਧਾਲੂ ਹੀ ਜਿਹੜੀ ਵਾਪਸ ਆਏ। sarbjit kaur ਜੱਥੇ ਵਿੱਚ ਸ਼ਾਮਲ ਸੀ ਜਿਹੜਾ, ਤੇ ਉਸ ਤੋਂ ਬਾਅਦ ਜਿਹੜੀਆਂ ਭਾਰਤ ਵਾਪਸ ਜਾਣ ਤੋਂ ਪਹਿਲਾਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਕਾਰਜਕਾਰੀ ਜਥੇਦਾਰ ਗਿਆਨੀ ਕੁਲਦੀਪ ਸਿੰਘ ਗੜਗੱਜ, ਚਾਰ ਹੋਰ ਮੈਂਬਰ, ਤਿੰਨ ਮਹਿਲਾਵਾਂ ਜਿਨ੍ਹਾਂ ਦੇ ਘਰ ਵਿੱਚ ਕੋਈ ਬਿਮਾਰ ਸੀ, ਪਹਿਲਾਂ ਹੀ ਵਾਪਸ ਜਿਹੜਾ ਆ ਚੁੱਕੇ ਸੀ। ਪਰ sarbjit kaur ਬਾਰੇ ਕੋਈ ਵੀ ਜਾਣਕਾਰੀ ਨਾ ਮਿਲਣ ਤੇ ਉਹਨਾਂ ਦੀ ਜਿਹੜੀ ਗੁੰਮਸ਼ੁਦਗੀ ਦੀ ਜਿਹੜੀ ਰਿਪੋਰਟ ਉੱਥੇ ਲਿਖਾਈ ਗਈ। ਸਭ ਤੋਂ ਹੈਰਾਨ ਕਰਨ ਦੀ ਗੱਲ ਇਹ ਸਾਹਮਣੇ ਆਈ ਕਿ ਪਾਕਿਸਤਾਨੀ ਇਮੀਗ੍ਰੇਸ਼ਨ ਦੇ ਭਰੇ ਗਏ ਫਾਰਮ ਵਿੱਚ sarbjit kaur ਨੇ ਆਪਣੇ ਕੌਮਾਂਤਰੀ ਅਤੇ ਪਾਸਪੋਰਟ ਨੰਬਰ ਵਰਗੀਆਂ ਮੁੱਖ ਜਾਣਕਾਰੀਆਂ ਖਾਲੀ ਛੱਡ ਦਿੱਤੀਆਂ ਸਨ। ਇਸ ਨਾਲ ਉਹਨਾਂ ਦੀ ਪਹਿਚਾਣ ਟਰੈਕਿੰਗ ਵਿੱਚ ਮੁਸ਼ਕਲਾਂ ਜਿਹੜੀਆਂ ਆਈਆਂ, ਉਹਨਾਂ ਦੀ ਟਰੈਕ ਕਰਨ ਦੇ ਵਿੱਚ ਮੁਸ਼ਕਲਾਂ ਆ ਗਈਆਂ। ਏਜੰਸੀਆਂ ਨੇ ਜਾਂਚ ਸ਼ੁਰੂ ਕੀਤੀ। ਮਾਮਲੇ ਦੀ ਗੰਭੀਰਤਾ ਨੂੰ ਦੇਖਦੇ ਹੋਏ ਸੰਬੰਧਿਤ ਭਾਰਤੀ ਏਜੰਸੀਆਂ ਨੇ sarbjit kaur ਦੀ ਤਲਾਸ਼ ਸ਼ੁਰੂ ਕਰ ਦਿੱਤੀ।
ਭਾਰਤੀ ਦੂਤਾਵਾਸ ਅਤੇ Pakistan ਸਥਿਤ ਅਧਿਕਾਰੀਆਂ ਨਾਲ ਸੰਪਰਕ ਕੀਤਾ ਗਿਆ, ਜੋ ਮਹਿਲਾ ਦਾ ਪਤਾ ਲੱਗ ਸਕੇ। ਹਾਲਾਂਕਿ ਜਾਂਚ ਵਿੱਚ ਸਾਹਮਣੇ ਆਇਆ ਕਿ sarbjit kaur ਨੇ ਆਪਣਾ ਨਾਮ ਬਦਲ ਕੇ ਵਿਆਹ ਕਰ ਲਿਆ ਉੱਥੇ। sarbjit kaur ਨੇ ਆਪਣਾ ਨਾਮ ਨੂਰ ਹੁਸੈਨ ਜਿਹੜਾ ਉੱਥੇ ਰੱਖ ਲਿਆ, ਉਸ ਤੋਂ ਬਾਅਦ ਜਿਹੜਾ ਉੱਥੇ ਨਿਕਾਹ ਕੀਤਾ ਗਿਆ। ਦੋਸਤੋ, ਜਿਸ ਤਰ੍ਹਾਂ ਸਿੱਖ ਸੰਗਤਾਂ ਜਿਹੜੀਆਂ ਉੱਥੇ ਪਹੁੰਚੀਆਂ, ਜੱਥਾ ਲੈ ਕੇ ਗਈਆਂ ਉੱਥੇ, ਤੇ ਕਿਸ ਤਰ੍ਹਾਂ ਉਸ ਔਰਤ ਨੇ ਜਿਹੜੀ ਪਲੈਨਿੰਗ ਕੀਤੀ, ਜਿਹੜਾ ਸਿੱਖ ਔਰਤ ਸੀ, ਉਸ ਤੋਂ ਬਾਅਦ ਉਸਨੇ ਆਪਣਾ ਧਰਮ ਚੇਂਜ ਕਰਕੇ ਉੱਥੇ ਜਿਹੜਾ ਨਿਕਾਹ ਵੀ ਕਰ ਲਿਆ। ਦੋਸਤੋ, ਇਸ ਖਬਰ ਉੱਤੇ ਤੁਹਾਡੇ ਕੀ ਵਿਚਾਰ ਨੇ, ਆਪਣੇ ਕਮੈਂਟ ਕਰਕੇ ਜਰੂਰ ਦੱਸਿਓ। ਬਹੁਤ ਬਹੁਤ ਤੁਹਾਡਾ ਧੰਨਵਾਦ।